ਐਸਚੋ ਸਾਹਿਬ ਇੱਕ ਕੱਲ ਹਾਇਰੋਏ ਨੇ ਪੜੀ ਆ ਹਾਂਜੀ ਉਹ ਕਿੱਥੋਂ ਪੜੀ ਆ ਉਹਦੇ ਬਾਰੇ ਦੱਸਿਓ ਜੀ ਸਾਡੇ ਸ੍ਰੀਮਾਨ ਐਸਐਸਪੀ ਸਾਹਿਬ ਦੇ ਦੇ ਹਸਾਮਤ ਦੇ ਸੰਸਾਰ ਲੋਕ ਸਭਾ ਦੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲਾਕਾ ਵਿੱਚ ਅਗਸਤ ਪਟੋਲ ਦੇ ਦੇ ਸੰਬੰਧ ਵਿੱਚ ਸਾਡੇ ਐਸਆਈ ਪੁਲਿਸ ਸਿੰਘ ਸਮੇਤ ਪੁਲਿਸ ਕਾਡਲੀ ਗੱਲ ਤੇ ਵੱਲ ਤੋਂ ਸੁਭੋਵਾਲ ਨੂੰ ਜਾ ਰਹੇ ਸੀ ਜਦੋਂ ਸੁਭੋਵਾਲ ਦੇ ਗਰਾਊਂਡ ਦੇ ਨੇੜੇ ਪਹੁੰਚੀ ਸਾਡੀ ਪੁਲਿਸ ਕਾਡਾ ਗਰਾਊਂਡ ਦੇ ਦੇ ਵਿੱਚ ਇੱਕ ਕੋਰੋਲਾ ਗੱਡੀ ਤੇ ਦੋ ਨੌਜਵਾਨ ਬੈਠੇ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਕਿਸ ਕਰਨ ਲੱਗੇ ਜਿਆਦਾ ਨੇੜੇ ਜਾ ਕੇ ਸਾਡੀ ਪੁਲਿਸ ਪਾਰਟੀ ਨੇ ਦੇਖਿਆ ਤਾਂ ਦੋਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਵਾਲੀਆਂ ਸਰੀਜਾ ਸੀ ਤੇ ਉਹਨਾਂ ਦੇ ਵਿੱਚਕਾਰ ਹੈਰੋਨ ਰੱਖੀ ਹੋਈ ਸੀ ਜੇ ਉਹਨਾਂ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਤਾਂ ਇੱਕ ਦਾ ਨਾਮ ਸਿਮਰਨ ਇਲੀਸ ਮਿਕੂ ਪੁੱਤਰ ਬਲਕੀ ਸਿੰਘ ਪਿੰਡ ਜਖਤਵਾਲ ਤੋਂ ਸੀ ਦੂਸਰਾ ਮੁੰਡਾ ਅਮਨਦੀਪ ਸਿੰਘ ਅਮਨ ਪੁੱਤਰ ਬਲਬੀਰ ਸਿੰਘ ਇਹ ਪਿੰਡ ਹੈਗਾ ਸੀ 49 ਤੋਂ ਅੱਗੇ ਕੀ ਫਿਰ ਕੀ ਹੋਇਆ ਜੀ ਉਸ ਤੋਂ ਬਾਅਦ ਉਹ ਸੁਬਾਹ ਗਿਰੋ ਹੈਰੋਨੋ ਚੈੱਕ ਕਰੀ ਉਹਦਾ ਵਜਨ ਕੀਤਾ 12 ਗ੍ਰਾਮ ਹੋ ਗਿਆ ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਅਮਲ ਚੱਲ ਜਾਂਦੀ ਹੈ ਅਦਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਜਾਪੂਗਾ ਜੀ ਇਸ ਰਿਮਾਂਡ ਹਾਸਲ ਕਰਕੇ ਅੱਗੇ ਵੱਡੇ ਕਲਾਸੇ ਹੋਣ ਦੀ ਸਾਨੂੰ ਉਮੀਦ ਹੈ ਇਹ ਜਿਹੜੇ ਤੁਸੀਂ ਦੋ ਬੰਦੇ ਫੜੇ ਇਹਨਾਂ ਤੇ ਕੋਈ ਅੱਗੇ ਵੀ ਪਰਚਾ ਦਰਜ ਹੈ ਕੋਈ ਹੈ ਇਹਦੇ ਬਾਰੇ ਜਾਣਕਾਰੀ ਜੀ ਹਾਂ ਜੀ ਹਾਂ ਜੀ ਜਿਹੜਾ ਮੁੰਡਾ ਜਗਤੇਵਾਲ ਤੋਂ ਆ ਆਪਣੇ ਸਿਮਰਨ ਸਿੰਘ ਗਿੱਲ ਨੇ ਕੋ ਇਹਦੇ ਖਾਤੇ 354 ਡੀ ਦਾ ਪਹਿਲਾ ਮੁਕੱਦਮਾ ਦਰਜ ਹੈ